ਮਾਰੀ ਪਾਲੂ ਉਧਰੋਂ ਓਏ।
ਦੰਦ ਕੱਢ ਦੂ ਇਹ।
ਹਾਂ।
ਕਿਆ ਜੇ ਬੰਦੇ ਨੂੰ ਪੁੱਗੂ ਰਹਿ ਗਈ ਨਹੀਂ ਨਹੀਂ।
ਇਹਦਾ ਪੁੱਗੂ ਯਾਰ ਬਾਈ ਤੂੰ ਲੈ ਜੀ, ਨਾ ਪੁੱਗੂਗਾ ਰਹਿਣ ਦੀ ਇਹਦੇ ਚ ਤਾਂ ਕੋਈ ਦੋਵਾਂ ਦੇ ਦੱਸਤਾ ਬਸ।
ਕਿੰਨੇ ਮੰਗਦਾ ਦੋਵਾਂ ਦੇ? ਕੀ?
ਇਹਨੂੰ ਦੱਸਿਆ ਵੀ 10.5 ਦਾ ਉਹ ਲਿਆ ਹੋਇਆ, ਨਫੇ ਨਾਲ ਦੇਣਾ ਆ। ਇਹਦਾ 8000 ਕਹਿਤਾ, ਜੋੜੀ ਦਾ ਮੰਨ ਲਾ ਤੂੰ ਹੁਣ।
ਸਾਢੇ ਇਹਦਾ 18.5 ਹੋ ਗਿਆ। ਮੈਂ ਤਾਂ ਜੋੜ ਕਰ ਲਿਆ।
ਆਹੋ ਫਿਰ ਉਹ ਖਰੀਦਿਆ ਹੋਇਆ ਪਰਲਾ।
ਸਾਢੇ 18,000 ਹੋ ਗਿਆ ਦੋਵਾਂ ਦਾ ਤੈਨੂੰ ਮਿੱਠੂ। ਉਹ ਕਿਹੜੇ ਖਾਤੇ ਪਾਊ?
10.5 ਦੇ ਜੋੜੇ ਲਏ ਸੀ, ਇੱਧਰ ਦੇਖ।
ਉਹ ਕਿੱਥੇ ਕਿਹੜੇ ਖਾਤੇ ਪਾਊ?
ਇੱਕ ਉਹ ਨਰਮਾ ਮੇਮਨਾ ਛੋਟਾ ਜਿਹਾ ਫਿਰ ਉਹਦੇ ਨਾਲ।
ਕਿਹੜੇ ਖਾਤੇ ਪਾਊ?
ਧੱਕਾ।
ਸਰੇਆਮ ਧੱਕਾ ਨਹੀਂ, ਜਿਵੇਂ ਮੇਰੇ ਨਾਲ ਕਰਿਆ ਧੱਕਾ।
ਧੱਕਾ।
ਤੇਰੇ ਨਾਲ ਦਾ ਕਿਹਦਾ, ਤੇਰੇ 25 26 ਨਾਗ ਵੇਚਤੇ ਮਿੰਟ ਦੀ ਖੌਰੇ ਚ।
ਤੇਰਾ ਮੈਂ ਮੋੜੀ ਨਹੀਂ ਕੁਛ ਬੰਦਾ ਰਿਸ਼ਤੇਦਾਰ ਦੀ
ਓਏ ਬਸ ਕਰ ਚੱਲ, ਨਿਬੜ ਗਿਆ ਕੰਮ, ਗੱਡੀ ਭਰਤੀ ਆ।
ਚੱਲ ਕੋਈ ਨੀ, ਜਿਹੜੀ ਗੱਲ ਹੋਦਾ ਹੋ ਗਈ ਤਾਂ ਹੋ ਗਈ ਯਾਰ।
ਆਪਦੇ ਵਾਰੀ ਕਰਨਾ ਹੋ ਜਾਣੇ।
ਹਾਂ ਚੱਲ ਦੱਸ।
ਲੈ ਉਰਾਂ ਕਰ ਹੱਥ, ਬਹੁਤੀਆਂ ਗੱਲਾਂ ਜੀਆਂ ਨਾ ਕਰ। 15,000 ਦੇ ਲੜੇ ਵੇਚ ਕੇ ਤੇਰੇ ਦੋਵੇਂ ਤੇਰੇ।
ਨਹੀਂ ਹੁੰਦੇ।
ਕਿਉਂ ਜਲਦੀ ਗੜੀ ਆ?
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਨਹੀਂ ਹੁੰਦੇ, ਨਹੀਂ ਮੈਨੂੰ ਲੋੜ ਆ, ਸਵੇਰੇ ਮੈਂ ਆਪੇ ਧੱਕ ਦੂੰ ਇਹਨੂੰ, ਰਹਿਣ ਦੇ ਬਾਈ।
ਉਹ ਮੋੜਦਾ ਨਹੀਂ ਸਾਡੀ
ਉਹ ਬੱਕਰੀ ਫਿਰਦੀ ਆ ਇੱਕ ਫੰਡਰ ਜੀ, ਉਧਰ ਕਰ ਦਾਂਗੇ ਕੇਸ, ਸਵੇਰੇ ਚਾਹੀਦਾ ਮਾਲ ਆਪਾਂ ਨੂੰ, ਫਿਰ ਇੱਥੇ ਲੈਂਦੇ ਫਿਰਾਂਗੇ।
ਦੇ ਦੇ। ਹੋਰ ਫਿਰ ਹੁਣ
ਇਹ ਵੇਚਾਂਗੇ ਵੀ ਘਾਟਾ ਪਾ ਕੇ ਵੀ ਵੇਚਾਂਗੇ। 2000 ਦਾ ਗੱਡੀ 'ਚ ਤੇਲ ਪਾ ਕੇ ਆਇਆ, 500 ਡਰਾਈਵਰ ਦੀ ਦਿਹਾੜੀ ਦੇ ਕੇ ਆਇਆਗਾ।
ਉਹ ਤਾਂ ਮੈਨੂੰ ਪਤਾ, ਮੇਰੇ ਸਾਹਮਣੇ ਹੀ ਪਵਾ ਕੇ ਲਿਆਏ ਹੁਣ ਤੇਲ।
ਮੈਨੂੰ ਘਾਟਾ ਪਾਉਣ ਦੀ ਲੋੜ ਕੀ ਹੈਗੀ? ਮੇਰੀ ਕੋਈ ਬੇਲਣੇ 'ਚ ਬਾਈ ਆ, ਮੈਂ ਘਾਟਾ ਪਾ ਕੇ ਵੇਚੂੰਗਾ?
ਤੇਲ ਤਾਂ ਮੇਰੇ ਸਾਹਮਣੇ ਹੀ ਪਵਾ ਕੇ ਲਿਆਏ।
ਬਸ ਫਿਰ ਐਡੀ ਨਹੀਂ ਹੈਗੀ ਆਪਾਂ ਨੂੰ ਵੀ ਘਾਟਾ ਪਾ ਕੇ ਮਾਲ ਵੇਚਾਂਗੇ।
ਉਹ ਦੇਣੇ ਕਿੰਨੇ ਦੇ?
ਆਪਾਂ ਨੇ ਕਿਹੜਾ ਉਰੇ ਦੇ ਕੇ ਜਾਣੇ ਨੇ ਵੀ ਅਗਲਾ ਬਾਜ ਮਾਰੂਗਾ ਆ ਕੇ।
ਹੋਰ ਕਿੰਨੇ ਦੇ ਦੇਣੇ ਨੇ?
ਘਾਟਾ ਪਾ ਕੇ ਵੇਚਾਂਗੇ, ਹੁਣ ਦਿਮਾਗ ਖਰਾਬ ਆ, ਆਪਾਂ ਵੇਚਾਂਗੇ ਇਹਨਾਂ ਨੂੰ।
ਕਿੰਨੇ ਦੇ ਦੇਣੇ ਨੇ?
ਨਹੀਂ ਵੇਚਣੇ ਹੈਗੇ ਯਾਰ, ਛੱਡ ਪਰੇ ਨੂੰ, ਵੇਚਣੀ ਨਹੀਂ।
ਹੁਣ ਕੀ ਕਰੀਏ ਮਿੱਠੂ?
ਧੱਕਾ ਮਾਰ ਇਹ ਕਹਾਂ ਮੈਂ ਮਾਰਿਆ ਜਾਂਦਾ ਹੈ।
ਮਾਰਦੇ ਆ ਯਾਰ, ਉਹ ਮੇਮ ਨੇ ਮੈਨੂੰ ਦੋ, ਇੱਕ 10.5 ਦਾ
ਇਹ ਤਾਂ ਰੋਜ਼ੇ ਮਰਦਾ ਹੈ।
ਇਹਦਾ
ਲਿਆ ਹੋਇਆ
ਇਹ ਤਾਂ ਰੋਜ਼ੇ
ਨਿਗਾਹ ਬੜਾ ਮਾਰਦਾ ਹੈ।
ਹੈ,
ਮਰਦਾ ਹੈ, ਰੋਜ਼ੇ ਜਿਉਂਦਾ ਹੁੰਦਾ ਹੈ।
ਤੂੰ ਤਾਂ ਹਾਂ,
ਇੱਕ ਆ ਨਿੱਕਾ ਜਿਹਾ ਬਾਜੂ, ਇਹਨੂੰ ਮੈਂ ਕਿੱਥੇ ਵੇਚੂੰਗਾ
ਤਾਂ ਰੋਜ਼ ਮਰ ਕੇ ਜਿਉਂਦਾ ਹੁੰਦਾ ਹੈ।
ਜਦੋਂ ਇੱਕ ਵਾਰ ਬੱਕਰੀ ਵੇਚੀ ਫਿਰ ਜਦੋਂ ਹੋ ਜਾਂਦਾ ਹੈ।
ਹਾਂ ਹਾਂ, ਰੋਜ਼ ਰੋਜ਼ ਮਰ ਕੇ
ਨਹੀਂ ਪਤਾ ਉਹ ਮੈਂ ਮਰ ਗਿਆ। ਹਾਂ, ਰੋਜ਼।
ਯਾਰ? ਲੈ ਫੇਰ ਉਹੀ ਗੱਲ।
ਜੰਮਦਾ ਦੁਬਾਰੇ, ਹਰਾ ਹੋ ਜਾਂਦਾ ਰੋਜ਼।
ਹੋਰ ਦੇਖ ਲਓ।
ਉਹ ਖੜ ਜਾ, ਖੜ ਜਾ,
16,000 ਦੇ,
ਨਹੀਂ ਹੁੰਦੇ
ਖੜ ਜਾ।
16.5 ਦੇ, 17,000 ਦੇ।
ਨਾ, ਨਹੀਂ ਹੋਣੇ, ਰਹਿਣ ਦੇ।
ਲੈ ਵੀ ਤੈਨੂੰ 2 ਰੁਪਏ ਬਣਦੇ ਨੇ ਤਾਂ ਹੱਥ ਪਾਈ ਨਹੀਂ ਪਾਈ ਨਾ।
ਹਾਂ।
ਸਿੱਧੀਆਂ ਗੱਲਾਂ ਨੇ, ਕਿਤੇ ਕਹਿੰਦੇ ਰਾਜੂ ਨੇ ਲਟਾਤਾ। ਸਾਨੇ ਦਾ ਵੇਚਣੇ ਹੁੰਦੇ ਨੇ ਸੌਦੇ ਲੋਕਾਂ ਦੇ, ਸਾਨੇ ਦਾ ਲੋਕਾਂ ਦੇ ਸੌਦੇ ਵੇਚਣੇ ਹੁੰਦੇ ਨੇ।
ਉਹ ਬੱਬ ਲਾ ਕੇ ਬਾਗੇ।
ਫੇਰ ਠੀਕ ਆ ਜੇ ਵੱਧ ਲੱਗ ਗਏ।
ਅਸੀਂ ਤਾਂ ਮਿੱਟੀ ਦਾ ਸੋਨਾ ਬਣਾ ਦਾਂਗੇ, ਸੋਨੇ ਤੋਂ ਮਿੱਟੀ ਬਣਾ ਬਾਈ।
ਮੈਂ ਤਾਂ ਤੈਨੂੰ ਜਿੱਥੇ ਕਿਹਾ ਉੱਥੇ ਕਰਾ ਦੇ।
ਨਹੀਂ ਜੀ ਨਹੀਂ, ਫੇਰ ਨਹੀਂ ਦੇਣੇ।
ਫਿਰ ਹੋਰ ਕੀ ਕਰੀਏ? ਹੈ ਦੇਣਾ ਕਿੰਨੇ?
14,000 ਦਾ ਬੱਚਾ ਦਵਾਂਗੇ ਤਾਇਆ। ਮੰਗਣ ਨੂੰ ਤਾਂ ਅਗਲਾ ਜੇ 8 ਕਹਦੇ, ਆਪਾਂ ਨੂੰ ਕੀ ਗੁੱਸਾ ਹੈ।
ਤੂੰ ਐ ਕਰ ਚਰਨਿਆ, ਜਿੰਨੇ ਰੁਪਈਏ ਅਗਲਾ ਲਾ ਗਿਆ ਇਮਾਨਦਾਰੀ ਤੋਂ ਉਹਨੇ ਰੁਪਈਆ
ਨਹੀਂ ਦੇਣਾ ਤਾਇਆ, ਫਿਰ ਉਹਨੂੰ ਹੀ ਨਾ ਫੜਾਉਂਦੇ ਆ, ਸਾਰੇ ਬਾਈ ਉਰੇ ਹੀ ਖੜੇ ਨੇਗੇ, ਜ਼ੋਰ ਲਾ ਕੇ ਗਿਆ ਉਹ।
ਨਾ ਉਹ ਨਹੀਂ। ਉਰੇ ਬੱਚਾ ਫੜ ਕੇ ਲਿਆ ਲਾਟੀ ਕੁਆਰੀ, ਉਹਨੂੰ ਲਾਟੀ ਫੜ ਕੇ ਲਿਆ
ਕਿਉਂ ਜੀ? ਆਹ ਪੁੱਛ ਲਾ ਸਾਰੇ, ਜੇ 1 ਰੁਪਏ ਦਾ ਵੀ ਝੂਠ।
ਉਰਾ ਲਿਆ ਤੂੰ, ਕੋਈ ਨਾ, ਜਦੋਂ ਕਹਿਤਾ ਹੁਣ ਲਿਆ ਤਾਂ ਸੀ ਉਰੇ।
ਤਾਰੋ ਉਰੇ ਲਿਆ।
ਬਸ।
ਸੌਦਾ ਖਰਾਬ ਕਰਨ ਵਾਲੇ ਬਾਲੇ ਨੇ, ਲੈਣ ਵਾਲੇ ਘੱਟ ਨੇ।
ਫਿਰ ਉਹਨੂੰ ਹੀ ਨਾ ਫੜਾਉਂਦੇ, ਅਗਲਾ ਕਹਿੰਦਾ ਹੁਣੀ ਗੂਗਲ ਪੇ ਕਰਾ ਰਿਆਂਗਾ।
ਹੋਰ ਐ ਨਹੀਂ ਨਾ ਕਰਨਾ ਚਾਹੀਦਾ ਯਾਰ, ਜੇ ਤਾਂ ਲੈਣਾ
ਜਾਂ ਜੇ ਜਦੋਂ ਲੱਖ ਰੁਪਏ
ਉਰੇ ਆ ਜਾ ਉੱਚੇ ਉੱਚੇ ਤੇ ਆ ਜਾ।
ਵੀਰੇ ਲੈਂਦਾ ਸੀ, ਆਪਾਂ ਹੀ ਨਹੀਂ ਦਿੱਤਾ ਜੇ।
ਚੱਲ ਕੋਈ ਨਾ, ਤੂੰ ਆ
ਫੇਰ
ਲੈ ਇਹਨੂੰ ਬਾਈ ਦੀ ਇੱਜ਼ਤ ਕਰ,
ਫੜ ਪਰਲੀ ਗੱਲ।
ਹੋਰ ਦੱਸੇਗਾ ਜੇ ਤਾਂ ਹੀ ਆ ਕੁਛ।
11000 ਇਹਨੇ ਪਾਲਣਾ।
ਛੱਡ ਦੇ ਬੱਕਰਾ।
11000 ਦਾ ਕਿਉਂ?
ਨਹੀਂ ਫਿਰ ਉਹ ਯਾਰ ਕਮਾਲ ਕਰਦਾ ਅਗਲਾ ਕਰੇ, ਫਿਰ ਉਹਨੂੰ ਹੀ ਨਾ ਫੜਾਉਂਦੇ ਜੇ ਆਪਾਂ ਨੂੰ ਕੁਛ ਬਣਦਾ ਹੁੰਦਾ ਇਹਦੇ 'ਚ।
ਔਰ
ਆਪਣਾ ਵੀ ਯਾਰ ਲਿਆ ਹੋਇਆ।
ਐ ਸੋਚ ਲੈ ਅੱਜ ਆਪਾਂ ਨੂੰ ਕੁਛ ਬਣਿਆ ਹੀ ਨਹੀਂ,
ਜਾਂ 13,000 ਦਾ ਲੈ ਜਾ ਜੇ ਨਹੀਂ ਬਣਿਆ।
ਕੱਲ ਬੜਾ ਕੁਛ ਬਣ ਗਿਆ ਤੈਨੂੰ, ਕੱਲ ਤੈਨੂੰ ਬੜਾ ਕੁਛ ਬਣ ਗਿਆ।
ਇਹ ਵੀ ਇੱਕ ਬੋਣੀ ਹੀ ਕਰਨੀ ਆ ਚੱਲ ਮੰਡੀ ਦੀ। ਕਿਉਂ ਜੀ?
ਦੇਖੀ ਜੋ ਦੇਖੀ ਹੈ
ਉਹ ਯਾਰ ਭੰਨ ਨੂੰ ਪੱਲੋਂ ਵੀ ਪੈਂਦੇ ਨੇਗੇ, ਮੇਰਾ ਭੰਨ ਨੂੰ ਵੀ ਕੀ ਕਰਾਂਗੇ?
ਕਹਿੰਦੇ ਨੇ ਲਿਖਾਈ ਕਰਾ ਦਾਂਗੇ ਅਸੀਂ ਦੋਏ ਪਾਸਿਓਂ।
ਨਹੀਂ ਹੁੰਦੀ, ਨਾ ਨਾ ਨਾ, ਨਹੀਂ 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 ਬਣਨੀ ਨਹੀਂ ਗੱਲ।
11 ਤੈਨੂੰ ਤਰਦਾ ਦੇ ਦਈਏ, 11 ਤਰਦਾ ਦੋਏ ਪਾਸਿਓਂ ਲਿਖਾਈ ਕਰਾ ਦਾਂਗੇ।
ਜਮਾਂ ਹੀ 13 ਦਾ ਕਹਿਦਾ ਤੈਨੂੰ। ਕਿਉਂ ਜੀ?
11 ਤਾਂ ਇਹ ਖੁਸ਼ ਇਹ ਮਰ ਜੂ।
ਬੱਚੇ ਕਨੇ ਮੈਂ ਮਰਦਾ ਯਾਰ, ਉਹ ਫਿਰ ਰਹਿਣ ਦੇ ਬਾਈ, ਕਾਹਨੂੰ ਧੱਕਾ ਕਰਦਾ ਤੂੰ, ਕਾਹਨੂੰ ਮਰਦਾ? ਇਹਦਾ ਰੋਜ਼ ਮੰਡੀਆਂ 'ਚ ਰਹਿਣਾ ਆ।
ਇਹ ਤਾਂ ਰੋਜ਼ ਮਰਦੇ ਆ, ਰੋਜ਼ ਹੀ ਜਿਉਂਦੇ ਹੁੰਦੇ ਆ।
ਕਿਉਂ ਜੀ? ਬਸ ਇਹਦਾ ਅੱਜ ਉਰੇ ਕੱਲ ਨੂੰ ਵਾਲੇ,
ਕੱਲ ਨੂੰ ਮਾੜਾ, ਕੱਲ ਨੂੰ ਨੌ ਨੌ ਤੋਂ ਹੈ।
ਬਸ ਇਹਦਾ ਗੰਗਾ ਚੱਲਦੀ ਆ।
ਕਰੂਗਾ ਕਰੂਗਾ ਐ ਕਿ ਹੁਣ ਕਰੂ ਐ ਕਿ ਉਹਨੂੰ
ਆਪਣਾ ਤਾਂ ਕੰਮ ਆ, ਆਪਾਂ ਕਿਹੜਾ ਛੱਡਣਾ ਆ।
ਆਪਣਾ ਤਾਂ ਕੰਮ ਹੈ।
ਪਤਾ ਨਹੀਂ ਕਰੂ।
ਲੈ ਮੁੱਕ ਗਿਆ 11500 ਦਾ, ਛੱਡ ਦੇ, ਫੜ ਚੱਕ ਲੈ ਜਾ, ਚੱਕ 11500 ਦਾ ਮੰਤਰ ਮਾਰਤਾ,
ਚੱਲ ਬਾਈ।
ਚੱਕ ਕੇ ਬੋਣੀਆਂ ਹੀ ਕਰੀ ਆ ਤੇਰੀ।
ਚੱਕ ਲੈ ਜਾ। ਸਾਡੇ ਦਾ ਡਰਾਮਾ ਨਹੀਂ ਹਰੇਕ ਦੇਖ ਸਕਦਾ। ਹਾਂ ਪੈਸੇ ਦੇ ਦੇ, ਫੜੋ ਮਿੱਠੂ ਬੱਚਾ ਫੜ।
ਰੱਸੀ ਰੁੱਸੀ ਪਾ ਲਾ ਇਹਦੇ ਲੈ ਕੇ ਉਰੇ।
ਆਪੀ ਪਊਗਾ, ਤੈਨੂੰ ਕੀ ਰੱਸੀ ਦਾ ਹੁਣ?
ਚੱਲ ਆਪੇ ਬਹੂ ਵਾਲਾ ਰੱਸੀ
ਨਾ ਵਧੀਆ ਚੱਲ।
ਇਹਦਾ ਬੜੇ ਪਊਗਾ ਦੋ।
ਲਓ ਬਈ, ਆ ਬੱਕਰੇ ਦਾ ਸੌਦਾ ਹੋ ਗਿਆ ਪੂਰਾ 11,500 ਦਾ।
ਖਰਚਾ ਜੀ ਕੋਈ ਗਾਗਲ ਲੱਗੂ ਤਾਂ ਹੀ ਦੇ ਬਈ।
ਓਏ ਮੈਂ ਘਰੇ ਹੀ ਚਲਾਈ ਗਿਆ ਗੰਗਾ।
ਪਾਲੀ ਖਾਸੀ ਤੰਗ ਜੇ ਹੁੰਦੇ ਤੇ। 4 5 6 7 8 9 10 11 ਤੇ 11.5 ਸਾਈ ਵਾਲਾ।
ਸਾਡੇ ਗਿਆ।
ਠੀਕ ਹੈ ਜੀ, ਸਾਡਾ ਕਰਦੇ ਮਾਨ। ਇਹਦਾ ਵਿਚਾਰਾ ਮੈਂ ਦੱਸਾਂ ਗੱਲ, ਇਹ ਗੂਰੀ ਇਹਨੂੰ ਖਵਾਤੀ ਤੱਤੀ ਤੇਰੇ ਮੁੰਡੇ ਨੇ ਪੂਰੀ, ਗੱਲ ਹੋ ਗਈ ਦੂਰੀ। ਹੁਣ ਦੱਸ ਕੀ ਕਰੀਏ? ਕਿਉਂ ਮਿੱਠੂ, ਹਿਸਾਬ ਨਾਲ ਹੀ ਵਿਕੂਗਾ ਸੌਦਾ। ਤੂੰ ਵੀ ਬੰਦਾ ਵਪਾਰੀ ਬਹੁਤ ਪੁਰਾਣਾ ਹੈ।
ਹੁਣ ਮੁੱਲ ਲਾਊਗਾ ਤਾਂ ਹੀ ਆ, ਉਹ ਤਾਂ ਕੋਈ ਬੋਲਦਾ ਨਹੀਂ।
ਨਹੀਂ ਯਾਰ ਛੋਟੇ ਵੀਰ ਹੈ, ਹੁਣ
5000 ਦਾ ਲੈ ਜਾਂਦੇ।
ਹੈ ਪੰਜ ਦਾ, ਪੰਜ ਦਾ ਲੈ ਜਾ ਤੂੰ, ਲੈ ਜਾ।
5 ਦਾ।
ਹਾਂ ਚੱਕ ਲੈ।
ਸਰਪੰਚ ਤਾਂ ਤੇਰਾ ਵੀ ਘੱਟ ਹੈ, ਪਰ ਗਲਤ ਨੂੰ ਗਲਤ ਕਹਾਂਗੇ, ਸਹੀ ਨੂੰ ਸਹੀ।
ਹਾਂ
ਦੋਨੇ ਦੂਰ ਫਿਰਦੇ ਹੋ।
ਦੋਏ ਦੂਰ ਫਿਰਦੇ ਹੋ। ਹੁਣ ਆਹ ਬੱਕਰਾ ਯਾਰ, ਇਹਨੂੰ ਮੈਂ ਮਾੜਾ ਕਿਵੇਂ ਕਹਿ ਦੂੰ?
ਹਜੇ ਬੱਕਰਾ
ਤੇ ਇਹਦਾ ਵੀ।
ਹੁਣ ਉਹ ਪੰਜ ਤੇ ਖੜਾ, 11 ਦਾ ਕਿਵੇਂ ਲੈ ਜੂਗਾ?
ਉਹਦਾ ਕੀ, ਉਹ ਜਾਂ 2000 ਲਾਵੇ, ਸਾਨੂੰ ਕਿਹੜਾ ਗੁੱਸਾ ਇਹਦੇ ਚ।
ਗੁੱਸਾ ਕਰੇ ਵੀ ਨਹੀਂ ਕਰਨਾ, ਗੁੱਸਾ ਕਦੇ ਮੰਡੀ 'ਚ ਕਰੀ ਵੀ ਨਾ, ਲੋੜ ਹੀ ਨਹੀਂ ਆਪਾਂ ਨੂੰ।
ਹਾਂ ਆਹੋ ਫਿਰ ਨਾ 2000 ਲਾਈ ਜਾਵੇ, ਸਾਨੂੰ ਕੀ ਇਤਰਾਜ਼, ਵਿਕੂਗਾ ਤਾਂ ਮਾਲ ਦਾ ਮੁੱਲ ਹੀ ਉਹ।
ਆਪਾਂ ਗੁੱਸਾ ਕਿਉਂ ਕਰਾਂਗੇ ਗੱਲ ਦਾ? ਕਿਉਂ ਜੀ? ਇਹ ਵਪਾਰ ਲੈਣ 6000 ਦਬਾ ਦਈਏ। ਕਿਉਂ ਬਈ ਪੂਰੀ ਹੈ?
ਚਲੋ ਕਹਿ ਠੀਕ ਹੈ ਜੀ।
ਦਵਾਈਏ ਹੁਣ ਫਿਰ ਕੀ ਕਰੀਏ ਦੱਸ? ਹੈ
ਕਰ ਕੁਛ ਤਾਂ ਹੀ ਕਰਦਾ।
ਨਹੀਂ ਇੰਨੇ ਕੁ ਦੀ ਫਿਰ ਮਾੜਾ ਮੋਟਾ ਮੈਨੂੰ ਦੱਸ ਦੇ ਕੰਨ ਚ।
ਤਾਂ ਪਹਿਲਾਂ ਬਾਈ ਨੇ ਮੰਗਿਆ ਸੀ।
ਹੈ
ਤਾਂ ਬਾਈ ਨੇ ਮੰਗਿਆ ਸੀ।
ਉਹ ਮੁੰਡੇ ਨੇ, ਮੁੰਡਾ ਤੇਜ਼ ਆ ਬਈ, 12 ਮੰਗ
ਚਲੋ ਤੇਜ਼ ਹੁੰਦੇ ਨੇ।
ਆਨਾ ਆਹ ਰਾਜੂ ਬਾਈ
ਉਹਨਾਂ ਖਿੱਚ ਲਿਆ।
ਚਾਹੇ 20,000 ਮੰਗੇ, ਉਹਦਾ ਕੀ ਆ, ਉਹਦੀ ਵਜਨ ਨਹੀਂ ਹੈਗਾ।
ਖੱਬਲ ਪੱਟੀਆਂ ਵਿਚਾਰਾਂ ਦੀ ਖੱਬਲ ਜਿਹੇ ਖਾਈ ਜਾਂਦੇ ਨੇ, ਜੰਗਲ ਜਾਂਦੀ ਐ ਇਹਦਾ ਯਾਰ। ਆ ਦੇਖੀ ਭੈਣ ਦਾ
ਬੜਕਾਂ ਦਾ ਮਾਰੂਗੇ ਹੁਣ, ਮਰਦ ਦਾ ਪੁੱਤ ਹੈ। ਕਿਉਂ ਜੀ? ਮਰਦ ਦਾ ਪੁੱਤ ਬੜਕ ਮਾਰੂ ਬਈ। 2.5 ਦਿਨ ਤਾਂ ਭੇਡ ਦੇ ਲੇਲੇ ਤੇ ਵੀ ਜਵਾਨੀ ਆ ਜਾਂਦੀ ਹੈ, ਇਹ ਤਾਂ ਬੱਕਰਾ ਹੈ।
ਕੱਲ ਮੇਰਾ ਲੇਲਾ ਬਾਹਰ ਨਿਕਲ ਗਿਆ, ਮੈਂ ਗੁੱਫੀ ਪਾੜ ਕੇ ਭੈਣ ਦੇ ਯਾਰ। ਤੂੰ ਬੜਾ ਗੱਲ ਲਗਾ ਇਹਨੂੰ।
ਕੀ ਕਰੀਏ?
ਵਜਨ ਨਹੀਂ ਹੈਗਾ, 12 ਕਿਲੋ ਦੇ ਹਿਸਾਬ ਲੱਗਿਆ।
ਜਾਨ ਨਹੀਂ ਲਾ ਤਾਂ ਦਿੰਦੇ ਪੈਸੇ, ਜਾਨ ਨਹੀਂ ਲਾ। ਮੁਸ਼ਕਿਆ ਪਿਆ,
ਮੁਸ਼ਕਿਲ ਕਾਹਦੇ ਨਾਲ ਆਈ ਜਾਂਦੀ?
ਮੁਸ਼ਕਿਆ ਤਾਂ ਪਿਆ ਬੋਲ ਤਾਂ ਰਿਹਾ।
ਉਹ ਅੰਕਲ ਦੇ ਹੱਥ 'ਚ ਆ ਕੇ ਹੋਇਆ ਇਹ, ਪਤਾ ਨਹੀਂ ਕੀ ਬਟਨ ਦਾ
ਉਹਦਾ ਤਾਂ ਭੜਕਾ ਤਾ ਉਹਨੇ।
ਮੈਂ ਛੱਡ ਦੇਣਾ ਕੋਈ ਨਹੀਂ।
ਪਤਾ ਇਹਦਾ। ਉਹ ਇੰਨੇ ਚਿਰ ਦਾ ਫਿਰਦਾ, ਉਦੋਂ ਕਦੇ ਰੈਡੀ ਹੋਣਾ
ਨਹੀਂ
ਬੱਕਰਾ ਤਾਂ ਹੈ ਤਾਂ ਕਰੋ
ਹੈਗਾ ਕੋਈ ਰਾਗ ਅੰਕਲ ਦੇ ਹੱਥ 'ਚ।
ਤੇ ਬੱਕਰੀਆਂ ਵਾਲਾ ਨਾ ਉਹ ਬੱਕਰੀਆਂ ਵਾਲਾ।
ਆਹੋ ਫਿਰ
ਜਾਂ ਖੱਬਲ ਖੱਬਲ ਖਾ ਲਾ ਤੂੰ ਜਾਂ ਭੈਣ ਦੇ।
ਦੇਖ ਲੈ ਕਾਲੂ ਜੀ ਵੇਚਣਾ ਹੈ। ਹੋਰ ਕਿੰਨੇ ਦਾ ਦੇਣਾ?
ਮੈਂ ਤਾਂ ਤੈਨੂੰ ਹੁਣ ਕਹਿ ਤਾ।
6,500 ਦਾ ਦੇਣਾ।
ਨਾ ਰਾਜੂ, ਫਾਇਦਾ ਨਹੀਂ ਤੇਰਾ।
ਉਹ ਮਾਰਾ
ਹੁੰਦਾ ਵਜਨ ਆਪਾਂ ਤੈਨੂੰ ਪਤਾ ਫਲਦੇ ਨਹੀਂ ਹੁੰਦੇ, ਵਜਨ ਹੁੰਦਾ, ਵਜਨ ਦਾ ਨਹੀਂ,
ਬੰਦਾ ਨੱਕ ਮਾਰ।
ਜਾਂ ਉਹਨੇ ਵੀ ਦੋ ਪੈਸੇ ਵਿੱਚ ਕਮਾਉਣੇ ਨੇ ਯਾਰ।
ਹੋਰ ਯਾਰ ਖਰਚਾ ਹੀ ਕੋਈ ਗੱਡੀ ਦਾ ਕਿੱਥੋਂ ਆਇਆ?
ਵਜਨ ਨਹੀਂ ਨਾ ਹੈਗਾ।
ਇੱਥੋਂ ਵੀ ਬਣਾਉਂਦੇ ਜਾ ਕੇ ਤੇਲ ਮੱਚੂ ਬਹੁਤ ਆ।
ਦਾਨਗੜ੍ਹ ਜਾਣਾ ਹੈ।
ਇਹ ਕਿੱਥੇ ਕੋ?
ਚਲੋ ਲੈ ਲਈ।
ਸਾਡੇ ਪਿੰਡ ਲੱਗੇ ਦੰਦ ਬਣਾਉਂਦੇ ਨਾਲ ਹੀ ਦਾਨਗੜ੍ਹ। ਜਦੋਂ ਵੀ ਬਣ ਕੇ ਚੱਲ ਯਾਰ, ਚਲੋ ਲੱਗੋ ਹੋ ਕੇ ਫੇਰ ਜਾਊਗਾ ਦਾਨਗੜ੍ਹ ਨੂੰ।
ਦੇਖ ਲੈ 6.5 ਦਾ ਦੇਣਾ।
ਨਹੀਂ ਰਾਜੂ,
ਕਿਉਂ ਓਏ ਚੱਲਦਾ ਬਈ?
ਨਾ ਨਾ ਨਾ,
ਉਹ ਵੀ ਜਵਾਬ ਦੇ।
ਉਹ ਨਿੱਕੇ ਨਿੱਕੇ ਦੋ ਦੋ ਬਾਪ ਦੇ ਦੇ ਯਾਰ ਇਹਨੂੰ।
ਉਹ ਦੋ ਬਟੇਰੇ ਜੀ ਦੇ ਦੇ। ਉਹਨਾਂ ਦਾ ਕੀ ਮੰਗਦਾ?
ਦੱਸਾਂ ਤਾਂ ਹੈਗਾ ਵੀ 15,000 ਰੁਪਏ ਮੰਗ ਦੋਨਾਂ ਦਾ।
15 ਦਾ ਕਿਹੜੇ ਹਿਸਾਬ ਨਾਲ ਕੱਢੇਗਾ ਉਹਨਾਂ ਚ ਮਾਲ?
ਆਹ ਦੋ ਫਿਰਦੇ ਨੇ। ਹਾਂ
ਮਾਲ ਹੀ ਨਿਕਲਦਾ ਇੰਨਾ ਤਾਂ।
ਹਾਂ
ਨਿੰਮੇ ਨੇ ਐਡੇ ਕੁ ਲਿਫਾਫੇ ਚ ਬੋਕ ਪਾਤਾ ਸੀ ਕੁੱਟ ਕੇ।
ਪੈਂਦਾ ਹੈ, ਪੈਂਦਾ ਹੈ।
ਹਾਂ
ਪੈਂਦਾ ਯਾਰ, ਇਹਦਾ ਕਿੰਨਾ ਮਰਜੀ
ਦੱਸ ਕੀ ਕਰੇਗਾ? ਉਹ ਨਿੱਕੇ ਨਿੱਕੇ ਤਾਂ ਹੈਗੇ।
ਕੁੱਟ ਕੇ ਤਾਂ ਇੰਨਾ ਕੀ ਰਹਿ ਜਾਂਦਾ ਹੈਗਾ।
ਫਿਰ ਤੂੰ ਆਪ ਸਿਆਣਾ, ਫਿਰ ਤੂੰ ਮੁੱਲ
ਹਜੇ ਇਹਨਾਂ ਤੋਂ ਕੱਪੜੇ ਵੀ ਉਤਰਨਗੇ ਵਿਚਾਰਿਆਂ ਤੋਂ, ਸਰੀ ਪੇਟੀ। ਕਿਉਂ ਜੀ?
ਫਿਰ ਤੂੰ ਨਹੀਂ ਕਾਲੂ, ਫਿਰ ਤੂੰ ਆਪ ਸਿਆਣਾ ਯਾਰ, ਤੂੰ ਪੈਸੇ ਇੰਨੇ ਮੰਗੀ ਜਾਂਦਾ।
ਮਸ਼ਕ ਬੋਕਾ ਇਹਨਾਂ ਦੇ ਉਤਰੂ ਉਤਰੂ ਕਰਕੇ ਟੋਕਾ। ਪਹਿਲਾਂ ਮਸ਼ਕ ਬੱਕਰਿਆਂ ਦੀਆਂ ਖੱਲਾਂ ਦੇ ਬਣਾਉਂਦੇ ਹੁੰਦੇ ਤੇ ਪਾਣੀ ਪੀਣ ਵਾਲੇ।
ਆ ਜਿਹੜੇ ਕਣਕਾਂ ਵੱਢਦੇ ਸੀ ਉਦੋਂ ਲੈ ਕੇ ਜਾਂਦੇ ਸੀ।
ਹਾਂ, ਕਣਕਾਂ ਵੱਢਣਾ, ਇਹਨੂੰ ਪਾਣੀ ਪਿਆਉਂਦੇ, ਫਿਰ ਅਸੀਂ ਓਕ ਕਰਕੇ ਪਾਣੀ ਪੀਂਦੇ ਮਸ਼ਕ ਨਾਲ। ਖੂਹ ਤੋਂ ਭਰ ਕੇ ਲਿਆਉਂਦਾ ਝੌਰ ਵਿਚਾਰਾ ਖੂਹ ਤੋਂ।
ਉਹਦਾ ਮੰਡੀ 'ਚ ਹੁਣ ਵੀ ਚੱਲਦਾ ਸਾਡੀ ਮੰਡੀ 'ਚ ਉਹ ਹੈਗਾ ਹੈ।
ਹਾਂ, ਮਸ਼ਕ ਹੈਗਾ ਮੁੱਲਾ ਪਰ ਵੀ ਹੈਗਾ ਦੀ ਪਰਤਾ।
ਹੁਣ ਵੀ ਹੈਗੇ,
ਹੈਗੇ ਨੇ ਉਹਦੇ
ਹਾਂ, ਹੈਗੇ।
ਹੈਗੇ ਹੁਣ ਵੀ ਹੈਗੇ,
ਮੰਡੀ 'ਚ ਆਉਂਦਾ ਹੁੰਦਾ ਹੁਣ ਵੀ।
ਹਾਂ,
ਹੁਣ ਵੀ ਹੈਗੇ।
ਰੋਲਦਾ ਹੁਣ ਕਿੱਥੇ ਆਉਂਦਾ ਹੁੰਦਾ।
ਆਹ ਗਰਮੀ ਦੇ ਕਿਉਂ ਗੁਰੀ ਦੇਖ ਲਾ ਬਈ, ਤੂੰ ਟੋਲ ਇਹਨਾਂ ਨੂੰ
ਦੇਖ ਲੈ ਕੌਣ ਵੀ ਦੇਖਣਾ।
ਭੁੱਖੇ ਰੱਖੀ ਖੜਾ ਯਾਰ, ਕੱਖ ਨਹੀਂ ਪਾਉਂਦੇ ਹੈਗੇ ਯਾਰ। ਇਹ ਨੀਰੀ ਪਾ ਕੇ ਉਹਨਾਂ ਨੇ ਬੋਰੀ ਲੈ ਕੇ ਯਾਰ ਕੱਖਾਂ ਡੱਕ ਲੈਂਦੇ।
ਆਦੀ ਪਾਉਣਗੇ। ਇਹ ਨਹੀਂ ਪੈਸਾ ਲਾਉਂਦੇ ਕਾਲੂ ਹੁਰੀ, ਤਾਂ ਹੀ ਪਾਉਂਦੇ ਨੇ ਦਾਣੇ। ਮੁੱਲ ਲਾਵਾਂਗੇ
ਨਾ ਇਹ ਦੁੱਗਣਾ ਤਾਂ ਕਿਆ ਮੰਗਿਆ ਸੀ, ਵੇਚਣ ਵਾਸਤੇ ਲੈ ਕੇ ਆਏ ਅਸੀਂ ਉਰੇ।
ਹੈ ਬਸ 6.5 ਮੈਂ ਕਹਿਤਾ ਉਹਨੂੰ, ਕਹਿ ਨੇ ਵੀ ਦੇ ਦੇ ਪੈਸੇ
ਨਹੀਂ ਰਾਜੂ, ਸਾਢੇ ਛੇ
ਨਾ 6.5 ਦਾ
ਹੈ।
ਆਪਾਂ ਵੇਚਣਾ ਕਹਾਂ, ਕਿੱਥੇ ਵੇਚੂਗਾ? ਵਜਨ ਤਾਂ ਨਹੀਂ।
ਕੋਈ ਨਹੀਂ, ਤੂੰ ਲੈ ਜਾ 6.5 ਦਾ
ਨਾ,
ਨਾ ਨਾ ਨਾ,
ਹੈ।
6.5 ਦਾ ਅਸੀਂ ਕਿੱਥੋਂ ਦੇ ਦਾਂਗੇ?
ਨਹੀਂ ਵੀਰੇ, ਆਪਾਂ ਲੈਂਦੇ ਨਹੀਂ।
ਉਹ ਵੀ ਜਵਾਬ ਦੇ।
ਚਲੋ ਕੋਈ ਨਾ
ਚਲੋ ਕੋਈ ਨਹੀਂ ਭਾਈ, ਇਹਦਾ ਕੁੜੀਆਂ ਦਾ ਹੋਰ।
ਅੰਕਲ, 18,000 ਰੁਪਏ ਮੈਂ।
ਉਹ ਗੱਲ ਸੁਣ, ਤੂੰ ਤਾਂ ਹੁਣ ਜਾਣਦਾ, ਸਾਰੀ ਉਮਰ ਸਾਡੀ ਇਹਦੇ ਨਾਲ ਲੰਘ ਗਈ। ਪਹਿਲਾਂ ਤੇਰੇ ਦਾਦੇ ਤਰਲੋਕੇ ਨਾਲ ਲੰਘ ਗਈ।
ਆਹੋ, ਸਹੀ ਗੱਲ ਆ।
ਪੈਰਾਂ 'ਚ ਤੁਰ ਕੇ ਵਪਾਰ ਕਰਦਾ ਸੀ ਉਹ ਵਾਹਣਾਂ 'ਚ, ਹੁਣ ਤਾਂ ਗੱਡੀਆਂ ਚੱਲ ਪਈਆਂ।
ਸਹੀ ਗੱਲ।
ਹਾਂ, ਤਰਲੋਕਾ ਤਰਲੋਕਾ ਕਹਾ ਗਿਆ, ਕਿਸੇ ਦਾ ਰੁਪਈਆ ਨਹੀਂ ਦੱਬਿਆ ਬੰਦੇ ਨੇ।
ਇਹੀ ਜੀ ਮੋਟੀ ਹੋਊ।
ਹਾਂ, ਗੱਲ ਸੁਣ ਲੈ, ਕੋਈ ਹਿਸਾਬ ਨਾਲ ਪੈਸੇ ਮੰਗ, ਉਹਨੇ ਵੀ ਰੋਟੀ ਕਮਾ ਕੇ ਖਾਣੀ ਹੈ।
ਰੋਟੀ ਵਾਸਤੇ ਦੇ ਰਿਹਾ, ਇਹ ਚ ਰੋਟੀ ਆ ਨਿਰੀ।
ਫਿਰ 17,000 ਦਾ ਨਹੀਂ ਵਿਕਦਾ।
ਨਹੀਂ, ਰੋਟੀ ਆ ਨਿਰੀ ਆ।
ਸਹੀ ਦੱਸ ਕਾਲੂ, ਨਾ ਸਹੀ ਦੱਸ,
ਚੱਲ ਤੂੰ 16.5।
ਸਹੀ ਲੈਣ ਤੇ ਆ ਜਾ।
ਉਹ ਨਹੀਂ ਪਾਪਾ, ਇੰਨੇ ਦਾ ਖਾਣਾ ਦੇਣਾ।
ਉਹ ਖੜ ਜਾ ਪਾਪਾ,
ਸਾਰਾ ਹੱਥ ਕਰ, ਹੱਥ ਕਰ, ਚੌੜੇ ਜਿਹੇ ਹੋ ਜਾ ਮੁੰਡੇ।
ਚੌੜੇ ਹੋ ਚੌੜੇ ਹੋ ਚੌੜੇ ਹੋ ਜਾ
ਪੂਰਾ 14,000 ਦਾ ਬੱਚਾ ਦੇ।
ਆ ਮਾੜਾ ਸਾਈਡ ਤੇ ਹੋ ਜਾ, ਇਹਨੂੰ ਮਾੜਾ ਇੱਧਰ ਨੂੰ ਇਹਨੂੰ,
ਯਾਰ ਤਾਂ ਕਿਹੜੇ ਹਿਸਾਬ ਨਾਲ
ਹੋਏ ਲਿਆ।
ਹਾਂ ਇਹਨੂੰ।
ਉਹਦਾ ਮੈਨੂੰ ਪਤਾ ਨਹੀਂ, ਮੈਂ ਮੇਰੇ ਕਿਵੇਂ।
ਤੁਹਾਡੇ ਹਿਸਾਬ ਨਾਲ ਹੀ ਚੱਲਦੇ ਆ ਅਸੀਂ।
ਹਾਂ ਹਾਂ, 14,000 ਫੜ ਲੈ।
ਹਾਂ ਚਲੋ ਫਿਰ ਪੈਸੇ ਤਾਂ ਫੜੋ ਫਿਰ। ਰੁਪਿਆ 20,000 ਰੁਪਏ ਮੰਗਦੇ ਅਸੀਂ।
ਲੈ, ਵੇਚ ਲਿਆ ਬੱਕਰਾ,
ਆਹੋ, ਫਿਰ ਤੁਹਾਡੇ ਹਿਸਾਬ ਨਾਲ ਚੱਲਦੇ ਆ ਅਸੀਂ।
ਵੇਚ ਲਿਆ ਬੱਕਰਾ,
ਤੇਰੀ ਚੀਜ਼ ਆ, 50 ਮੰਗਦਾ,
ਇਹ ਯਾਰ ਹੁਣ ਗੁੱਸਾ ਕਰ ਗਿਆ ਨਾ।
ਤੇਰੀ ਚੀਜ਼ ਮੰਗ।
ਕੋਈ ਨਹੀਂ ਗੁੱਸਾ ਕਰਦਾ।
ਨਹੀਂ, ਗੁੱਸਾ ਵਾਲੀ ਕੀ ਗੱਲ ਹੈ?
ਓਏ ਵਪਾਰ 'ਚ ਗੁੱਸਾ ਨਹੀਂ ਹੁੰਦਾ, ਕਦੇ ਵੀ ਹੁੰਦਾ ਨਹੀਂ ਗੁੱਸਾ, ਪਿੱਛੇ ਹਟੀ
ਉਹ ਕੋਈ ਨਾ, ਕੋਈ ਨਾ, ਕੋਈ ਨਾ।
ਚਲ ਲਾਉਣ ਦੇ ਨਾ ਨੂੰ, ਚਾਹੇ 1 ਰੁਪਿਆ ਲਾ ਦੇ।
ਜਾ। ਕਾਲੂ
ਨਹੀਂ, ਫਿਰ ਅਸੀਂ ਘਾਟੀ ਥੋੜਾ ਜਾਵਾਂਗੇ ਜੀ।
ਇੱਕੋ ਹੀ
16 ਦਾ ਲੈ।
ਉਹਨਾਂ ਕਾ ਹੱਥ ਕਰ, ਪੂਰਾ 14.5 ਦਾ ਦੇ
ਨਹੀਂ ਦੇਣਾ, ਮਹਾ ਬੱਕਰਾ ਛੱਡ ਦੇ ਪਰ।
ਤੇ 15,000 ਦਾ ਦੇ, ਭੱਜ ਕਿੱਧਰ
ਨਹੀਂ ਦੇਣਾ,
ਬਸ ਠੀਕ ਹੈ, ਸਹੀ ਹੈ ਮੁੱਲ ਤਾਂ।
ਜਾਵੇਗਾ? ਹਾਂ, ਉਰਾਂ ਲਿਆ ਓਏ, ਐ ਨੀ ਜਾਣ ਨੂੰ ਖੋਨੇ ਆ। ਉਰੇ ਲੈ ਕੇ ਆ ਬੱਕਰਾ, ਉਰਾਂ ਲਿਆ ਬੱਕਰਾ ਫੜ ਕੇ,
ਔਰੇ ਹੀ ਆ ਬੱਕਰਾ,
ਬੱਕਰਾ ਕਿਹੜਾ ਇੱਥੋਂ ਲੰਘ ਜੂਗਾ ਪੂਰੇ ਹੀ ਆ ਕਰਾ।
ਉਰਾਂ ਲਿਆ ਫੜ ਕੇ, ਫੜ ਕੇ ਲਿਆ ਬੱਕਰਾ, ਫੜ ਕੇ ਲਿਆ ਉਰੇ ਬੱਕਰਾ।
ਚੱਲ ਕੋਈ ਨਹੀਂ, ਜਾਣ ਦੇ ਬੱਕਰਾ, ਜਾਣ ਦੇ।
ਓਏ ਤੂੰ ਖਾਣ ਓਏ, ਮੈਂ ਇਹਦੀ ਅੜ ਤੋੜੂ, ਅੜ ਤੋੜ ਕੇ ਜਾਊਂ,
ਕੋਈ ਨਹੀਂ ਦੇ ਦਾਂਗੇ ਬੱਕਰਾ, ਕਿੱਥੇ
ਹਾਂ,
ਅੜ ਤੋੜ ਕੇ ਜਾਊਂ।
ਇੰਨੇ ਦਾ ਕਿਹਨੂੰ ਦੇਣਾ ਹੈਗਾ?
ਬਸ ਬਸ। ਰਾਜੂ, ਉਹ ਰਾਜੂ ਹੁਣ ਨਾ ਕਹਿ, ਠੀਕ ਹੈ ਰਾਜੂ, ਬਾਹਲਾ ਰਾਜੂ, ਰਾਜੂ ਓਏ, ਹੁਣ ਨਾ ਕਹਿ।
ਫੜ ਕੇ ਲਿਆ ਉਰਾਂ ਬੱਕਰਾ, ਖੜ ਜਾ 2 ਮਿੰਟ ਕਾਲੂ,
ਕਿ ਲੱਸੀ ਪੀਣ ਦਾ ਸ਼ੌਕ ਨਹੀਂ, ਕਿ ਤੇਰੀ ਅੜ ਭੰਨਣੀ ਇੱਕ।
ਉਰੇ ਲੈ ਕੇ ਆ।
ਹੁਣ ਤਾਂ ਪੈਸੇ ਲੈ ਲੈ, ਹੁਣ ਨਾ ਕਹਿ।
ਬੱਕਰਾ ਤਾਂ ਆ ਜਾਊਗਾ, ਬੱਕਰਾ ਤਾਂ ਕੋਈ ਨਹੀਂ, ਕੋਈ ਨਹੀਂ, ਬੱਕਰਾ ਤਾਂ ਆ ਜਾਊ।
ਹੈਲੋ, ਹਾਂ ਬਾਈ, ਸਤਿ ਸ੍ਰੀ ਅਕਾਲ ਵਿੱਕੀ।
ਇਹ ਐਂ ਕਰ, ਇੱਕ ਤੇਰੀ ਅੜ ਭੰਨਣੀ ਐ।
ਰਾਜੂ, ਹੁਣ ਕਰਨਾ ਕੰਮ ਕਰਨਾ ਹੋਈ ਰਾਜੂ ਫਿਰ।
ਖੜ ਜਾ ਹੁਣ ਤੂੰ। ਮਾਚ ਦਵੇ ਸਾਨੂੰ ਚਾਹੇ 100 ਰੁਪਿਆ ਦਈਏ ਨਾ ਤੂੰ।
ਆਪਾਂ ਵੇਚਣਾ ਹੈ। ਉਹ ਗੱਲ ਸੌ ਦੀ ਨਹੀਂ।
ਹਾਂ, 15.5 ਦਾ ਹੋ ਗਿਆ।
ਠੀਕ ਹੈ।
ਨਹੀਂ।
ਚੱਕ
ਬਸ
ਚੱਕ ਪਰੇ, ਲੈ ਤੇਰੀ ਅੜ ਭੰਨਤੀ ਓਏ।
ਅੜ ਕਿੱਥੇ ਭੰਨ?
ਹਾਂ, ਵੱਡਾ ਚੌਧਰੀ ਖੁਸ਼ ਹੈ?
ਕਿੰਨੇ ਦਾ?
ਰਾਜੂ ਸਾਡੀ ਇੱਜ਼ਤ ਕਰਦਾ ਹੈ।
15.5 ਦਾ। ਉਹ ਇੱਜ਼ਤ ਅੰਕਲ ਬਸ ਠੀਕ ਆ, ਵਧੀਆ।
ਉਹ ਬੱਕਰੇ ਨੂੰ ਦੇ ਲੈ, ਦੋਨੇ ਬੱਕਰੇ ਦੇ ਲੈ, ਬੱਕਰੇ ਦੇ ਲੈ, ਬੁੜੇ ਨੂੰ ਦਵਾ ਦੇਣੇ ਆ।
ਲੈ ਜਾ ਬੱਕਰੀ ਆ ਵੀ।
ਹਾਂ, ਵੇਚਤਾ ਤੇਰਾ ਬੱਕਰਾ। ਇੱਕ ਜੀ, 2,
ਉਹ ਮਰ ਗਿਆ ਨਹੀਂ ਆਪਾਂ ਤਾਂ ਰਹਿਣਾ ਕੋਈ ਵੀ ਆਪਾਂ ਉਹਦਾ ਐ ਸਮਝ ਲੈ ਬੈਂਕ 'ਚ ਹੀ ਪਏ ਨੇ ਤਾਂ।
3,
ਬੰਨ ਲਿਆ ਉਧਰ।
7, 8, 9, 10, 11, 12,
ਲਾਓ ਵੀ।
ਲੇਟ ਵਾਲੇ ਦੀ ਅੰਕਲ ਅਸੀਂ।
13,
ਨਾ ਠੀਕ ਆ, ਤੁਸੀਂ ਮੈਂ ਸੈਟਅਪ ਸਾਰਾ ਕਰਕੇ ਰੱਖ ਲਊ।
15, 15.5।
ਤੁਹਾਡੇ ਉਹਨਾਂ ਨੂੰ ਤਿਆਰੀ ਮਿਲਿਆ ਕਰੂ, ਬਸ ਫੋਨ ਕਰਤਾ ਮਾਲ ਪਹੁੰਚ
ਠੀਕ ਹੈ ਜੀ, ਦੁਬਾਰਾ ਗਿਣ ਲੈ, ਗਿਣ ਲੈ ਬਾਈ ਸਮਾਨ।
ਬਸ ਗਿਣ ਲੈ ਥੋੜੇ ਤੇ
ਨਾ ਮੈਂ
ਨਹੀਂ,
ਬੇਤਵਾਰੀ ਹੈ।
ਨਹੀਂ, ਐ ਨਹੀਂ ਹੁੰਦੀ, ਘੱਟ ਵੱਧ ਸਕਦੇ
ਨਹੀਂ ਨਹੀਂ, ਐ ਨਹੀਂ।
ਇਹ ਨਹੀਂ ਗੱਲ ਹੁੰਦੀ,
ਹੁੰਦੇ, ਫਿਰ ਦੁਬਾਰੀ ਮੁੜ ਕੇ ਤੂੰ ਕਹੇ 500 ਘੱਟ ਗਏ ਮੇਰੇ।
ਉਦੋਂ ਬਾਅਦ ਜਾ ਕਹਾਂ ਜੇ ਘੱਟ।
ਇਹ ਗੱਲ ਨਹੀਂ ਬਾਈ। ਹੁਣ ਸਹੀ ਜ਼ਿੰਮੇਦਾਰ ਆ ਖਰੇ ਦੇ ਖੋਟੇ ਦੇ, ਇਹ ਵੀ ਜ਼ਿੰਮੇਦਾਰ ਆ, ਮੈਂ ਵੀ ਆ। ਜੇ ਬਾਕੀ ਉਸ ਤੋਂ ਬਾਅਦ ਮੈਨੂੰ ਭਰਨ ਪੈ ਜੂ, ਬੜੇ ਹਰਜਾਨੇ ਭਰੇ ਨੇ ਮੈਂ ਲੱਖਾਂ ਦੇ।
ਹੁਣ ਘੱਟ ਆ ਕੇ ਪੱਟ ਬੱਕਰੇ ਨੂੰ ਹੁਣ।
ਹਾਂ, ਮੁੱਲਾਪੁਰ ਮੰਡੀ 'ਚ ਮੈਨੂੰ ਜਨਾਨੀ ਲੈ ਗਈ ਲੁੱਟ ਕੇ, ਇਹਨੂੰ ਪੁੱਛੋ।
ਹਾਂ ਹਾਂ ਹਾਂ, 12,000 ਨੂੰ ਆ ਗਈ।
ਪੈਸੇ ਮੈਂ ਭਰੇ ਫਿਰ।
ਆ ਫਿਰ ਤੂੰ ਹੀ ਉਹਨਾਂ ਨੂੰ ਡਾਂਸ ਕਰਕੇ ਦਿਖਾਉਣਾ।
ਓਏ ਉਹ ਤਾਂ ਛੱਡ ਗੱਲ ਯਾਰ, 12,000 ਨੂੰ ਝੂਟਾ ਲਾ ਗਈ ਮੈਨੂੰ, ਕਹਿੰਦੀ ਬਾਈ ਬਣ ਕੇ ਬੱਕਰਾ ਦਵਾ ਦੇ, ਮੈਂ ਆਉਣੀ ਆ ਖੇਡ ਲੈ ਲਾਂ ਉੱਥੋਂ।
ਡਾਂਸ ਸੰਗ 12,000 ਨੂੰ ਵੜ ਗਈ ਨੂੰ।